ਮੁਜਰਮ ਨੇ ਪੁਲਸ ਤੇ ਕੀਤਾ ਜਾਨਲੇਵਾ ਹਮਲਾ ਹੋਇਆ ਇਨਕਾਊਂਟਰ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਬੋਡੀ ਸਾਹਬ ਡਾਲੀ ਦੀ ਰੋਡ ਦੀਆਂ ਤਸਵੀਰਾਂ ਹਨ ਜਿੱਥੇ ਕਿ ਇੱਕ ਨੌਜਵਾਨ ਦਾ ਇਨਕਾਊਂਟਰ ਕੀਤਾ ਗਿਆ ਹੈ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਦੋ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਜਿਨ੍ਹਾਂ ਦੇ ਕੋਲੋਂ 3 ਕਿਲੋ 154 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਸੀ ਹੈਰੋਂ ਦੀ ਰਿਕਵਰੀ ਦੇ ਲਈ ਜਿਵੇਂ ਹੀ ਮੁਜਰਮਾਂ ਨੂੰ ਲੈ ਕੇ ਜਾਂਦਾ ਹੈ ਤਾਂ ਮੁਜਰਮ ਉਸ ਸਮੇਂ ਪੁਲਿਸ ਤੇ ਹੀ ਜਾਨ ਲੈਵਾ ਹਮਲਾ ਕਰ ਦਿੰਦੇ ਹਨ ਜਿਸ ਦੇ ਜਵਾਬ ਵੀ ਫਾਇਰਿੰਗ ਕੀਤੀ ਜਾਂਦੀ ਹੈ ਪੁਲਿਸ ਦੇ ਵੱਲੋਂ ਅਤੇ ਦੱਸਿਆ ਜਾਂਦਾ ਹੈ ਕਿ ਇੱਕ ਨੌਜਵਾਨ ਦਾ ਇਨਕਾਊਂਟਰ ਕੀਤਾ ਗਿਆ ਹੈ ਪੁਲਿਸ ਦੇ ਵੱਲੋਂ ਜਿਵੇਂ ਹੀ ਰਿਕਵਰੀ ਤੇ ਲੈ ਕੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀ ਇੱਕ ਮਿਲੀ ਹੈ ਦੋ ਸਮਗਲਰ ਨਾਰਕੋਟਿਕਸ ਸਮਗਲਰ ਅਸੀਂ ਮੇਨ ਫੜੇ ਹੈ 3 ਕਿਲੋ 154 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ ਉਹਨਾਂ ਤੋਂ ਇਹ ਲੱਕੀ ਹੈਗਾ ਇਹਦਾ ਨਾਮ ਜਿਹੜਾ ਭੱਲਾ ਕਲੋਨੀ ਛੱਟੇ ਦਾ ਰਹਿਣ ਵਾਲਾ ਪਹਿਲਾਂ ਵੀ ਇਹਦੇ ਤੇ 307 ਵਗੈਰਾ ਦਾ ਕੇਸ ਹੈਗਾ ਮਕਬੂਲਪੁਰੇ ਦਾ ਤੇ ਦੂਜਾ ਨਿਰਮਲ ਆ ਉਹਦੇ ਨਾਲ ਦਾ ਐਲੀਅਸ ਸੂਰੀਆ ਇਹ ਗੋਬਰ ਗੈਸ ਵਾਲੀ ਜਿਹੜੀ ਹੈਗੀ ਆ ਵਿਲੇਜ ਕਾਲੇ ਇੱਥੋਂ ਦਾ ਹੈਗਾ ਦੋ ਮੁਕਦਮੇ ਤੇ ਸਨੇਚਿੰਗ ਤੇ ਚੋਰੀ ਦੇ ਪਹਿਲਾਂ ਦਰਜ ਨੇ ਇੱਕ ਇਹਨਾਂ ਤੀਜਾ ਸਾਥੀ ਅਮਾਨਿਤ ਉਹ ਵੀ ਛੱਟੇ ਦਾ ਉਹ ਰਿਸਪੌਂਡਿੰਗ ਹੈ ਇਸ ਕੇਸ ਦੇ ਵਿੱਚ ਇਹ ਸਭ ਤੋਂ ਪਹਿਲਾਂ ਐਸਐਚਓ ਸ਼ਾਟਾ ਵਿਨੋਦ ਕੁਮਾਰ ਤੇ ਨਈ ਟੀਮ ਵੱਲੋਂ 150 ਗ੍ਰਾਮ ਹਿਰੋਇਨ ਬਰਾਮਦ ਕੀਤੀ ਗਈ। ਮਾਨਿਕ ਉਥੋਂ ਭੱਜ ਗਿਆ ਲੱਕੀ ਅਰੈਸਟ ਹੋਇਆ। ਇਹਦੀ ਡਿਟੇਲਡ ਸਸਟੇਨਡ ਇੰਟਰੋਗੇਸ਼ਨ ਤੋਂ ਬਾਅਦ 3 ਕਿਲੋ ਹਿਰੋਇਨ ਬਰਾਮਦ ਹੋਰ ਹੋਈ ਇਹਦਾ ਡਿਸਕਲੋਜ਼ਰ ਤੇ। ਉਸ ਤੋਂ ਬਾਅਦ ਜਿਹੜੀ ਇਹਦੀ ਹੋਰ ਪੁੱਛਗਿੱਛ ਹੋਈ ਉਹ ਚ ਇਹ ਗੱਲ ਸਾਹਮਣੇ ਆਈ ਵੀ 2024 ਦੇ ਵਿੱਚ ਇਹ ਦੁਬਈ ਚਲਾ ਗਿਆ ਸੀਗਾ। ਉਸ ਤੋਂ ਬਾਅਦ ਆ ਕੇ ਨੇ ਮਕਬੂਲਪੁਰੇ ਵਾਲਾ ਦਾ 307 ਅਟੈਂਪਟ ਟੂ ਮਰਡਰ ਦਾ ਕੇਸ ਇਹਦੇ ਖਿਲਾਫ ਦਰਜ ਹੋਇਆ ਜਦੋਂ ਇਹਨੇ ਇੱਕ ਬੰਦੇ ਤੇ ਗੋਲੀ ਮਾਰਤੀ ਸੀ ਉਸ ਤੋਂ ਬਾਅਦ ਇਹ ਦਾ ਜਿਹੜਾ ਸੰਪਰਕ ਹੈ ਉਹ ਕਰਨ ਬਈ ਇਹ ਨਾ ਹੋਇਆ ਜਿਹਨੂੰ ਪਹਿਲਾਂ ਆਪਾਂ ਛਾਟਾ ਪੁਲਿਸ ਵੱਲੋਂ ਕਮਿਸ਼ਨ ਪੁਲਿਸ ਅੰਮ੍ਰਿਤਸਰ ਵੱਲੋਂ ਪਹਿਲਾਂ ਵੀ ਫੜਿਆ ਗਿਆ ਕਰਨ ਬਈਆ ਔਰ ਉਹਦੇ ਨਾਲ ਜੋਬਨ ਤੇ ਮਨਜੀਤ ਇਲੀਅਸ ਭੋਲਾ ਇਹ ਆਪਾਂ ਫੜੇ ਸੀ ਪਹਿਲਾਂ ਵੀ ਛਾਟੇ ਦੇ ਵਿੱਚ ਔਰ ਉਹਨਾਂ ਤੋਂ ਵੀ ਰਿਕਵਰੀ ਹੋਈ ਸੀ ਉਦੋਂ ਹੀਰੋਇਨ ਦੀ ਇਹ ਜਿਹੜੀ ਡਿਟੇਲਡ ਪੁੱਛ ਗਈ ਤੁਸੀਂ ਇਹ ਗੱਲ ਪਤਾ ਲੱਗੀ ਹੈ ਕਿ ਜਿਹੜਾ ਇਹ ਲੱਕੀ ਹੈ ਇਹਦੇ ਆ ਸੰਪਰਕ ਜਦੋਂ ਦੁਬਈ ਗਿਆ ਸੀ ਫਿਰ ਵਾਪਸ ਆਇਆ ਪਾਕਿਸਤਾਨ ਬੇਸ ਸਮਗਲਰ ਤੇ ਯੂਰਪ ਦੇ ਵਿੱਚ ਬੈਠੇ ਕੁਝ ਸਮਗਲਰਸ ਨਾਲ ਹੋ ਗਿਆ ਜਿਹਦੇ ਰਾਹੀ ਇਹਨੇ ਕੋਆਰਡੀਨੇਟਸ ਵਕ ਵਕ ਮੰਗਵਾ ਕੇ ਬਹੁਤ ਸਾਰੀਆਂ ਖੇਪਾਂ ਜਿਹਦੀ ਪੁੱਛਗੀ ਚਾਈ ਹੈ ਕਿ ਵੱਡੀਆਂ ਕਨਸਾਈਨਮੈਂਟਸ ਈਵਨ 3 ਕਿਲੋ 18 ਕਿਲੋ ਤੱਕ ਇਹਨੇ ਮੰਗਾ ਕੇ ਤੇ ਅੱਗੇ ਵੇਚੀ ਹੈ ਔਰ ਇਹਦਾ ਜਿਹੜਾ ਸਾਥੀ ਹੈ ਨਿਰਮਲ ਏਲੀਅਸ ਸੂਰਾ ਇਹ ਨੂੰ ਡਿਸਟ੍ਰਿਬਿਊਸ਼ਨ ਦਾ ਇਹ ਕੰਮ ਕਰਾਉਂਦਾ ਸੀ ਤਿੰਨ ਫੋਨ ਸੀਗੇ ਇਹਦੇ ਕੋਲ ਲੱਕੀ ਕੋਲ ਜਦੋਂ ਫੜਿਆ ਗਿਆ ਦੋ ਇਹਨੇ ਉਦੋਂ ਹੀ ਪੁਲਿਸ ਨੂੰ ਦੇਖ ਕੇ ਜਦੋਂ ਪਤਾ ਲੱਗਾ ਪੁਲਿਸ ਨੇ ਇਹਨਾਂ ਤੋੜ ਦਿੱਤੇ ਤੰਦ ਚ ਮਾਰ ਕੇ ਉਹ ਵੀ ਅਸੀਂ ਰਿਕਵਰ ਕਰ ਲਿਆ ਮੇਨ ਫੋਨ ਇਹਦਾ ਉਹ ਵੀ ਸਾਨੂੰ ਮਿਲ ਗਿਆ ਤੇ ਜਿਹੜਾ ਤੀਜਾ ਨਾਲ ਸਾਥੀ ਮਾਨਿਕ ਉਹ ਜੇ ਪਚਿਆ ਹੋਇਆ ਉਸ ਤੋਂ ਬਾਅਦ ਅੱਜ ਸਵੇਰੇ ਜਦੋਂ ਇਥੇ ਤੋਂ ਹੋਰ ਪੁੱਛਗਿੱਛ ਕੀਤੀ ਗਈ ਇਹਨੇ ਕਿ ਮੈਂ ਤੁਹਾਨੂੰ ਹੋਰ ਰਿਕਵਰੀ ਕਰਵਾਉਣਾ ਹੀਰੋਇਨ ਦੀ ਉਹ ਸਬੰਧ ਦੇ ਵਿੱਚ ਪੁਲਿਸ ਪਾਰਟੀ ਇੱਥੇ ਆਈ ਸੀ ਜਿਹੜੇ ਆਪਾਂ ਮੌਕਾ ਖੜੇ ਗੁਰੂ ਕੀ ਵਡਾਲੀ ਦਾ ਏਰੀਆ ਇੱਥੇ ਜਦੋਂ ਆਇਆ ਤੇ ਇਹਨੇ ਬੇਸਿਕਲੀ ਕਣੀ ਮਿੱਥੀ ਸਾਜ਼ਿਸ਼ ਸੀ ਇਹਦੇ ਮਨ 'ਚ ਭਜਣ ਦੀ ਬੇਸਿਕਲੀ ਉਹ ਪੁਲਿਸ ਵਾਲਿਆਂ ਨੂੰ ਦੱਸਣ ਲੱਗਾ ਤੇ ਉਹ ਜੋ ਝੁੱਕ ਕੇ ਅੱਗੇ ਹੀਰੋਇਨ ਦੀ ਜਿਹੜੀ ਛੁਪਾਈ ਹੋਈ ਖੇਪ ਨੂੰ ਲੱਭਣ ਲੱਗੇ ਅਤੇ ਇੱਕ ਜਿਹੜਾ ਸਾਡਾ ਜੈਬੀਰ ਹੈਗਾ ਐਸਆਈ ਉਹਦਾ 38 ਬੋਰ ਦਾ ਰਵੋਲਵਰ ਸੀ ਉਹ ਖੋ ਕੇ ਭੱਜ ਪਿਆ ਇਹਨੇ ਪੁਲਿਸ ਤੇ ਫਾਇਰ ਕੀਤਾ ਮੁੜ ਕੇ ਜਿਹੜਾ ਲਖਵਿੰਦਰ ਪਾਲ ਐਸਆਈ ਹੈ ਉਹਨੇ ਇਹਨੂੰ ਵਾਰਨਿੰਗ ਦੇ ਕੇ ਹਵਾ 'ਚ ਫਾਇਰ ਕੀਤਾ ਤੇ ਰੋਕਣ ਨੂੰ ਕਿਹਾ ਉਸ ਦੇ ਜਵਾਬੀ ਫਾਇਰ 'ਤੇ ਇਹਨੇ ਫੇਰ ਖੋਏ ਹੋਏ ਜਿਹੜਾ ਰਵੋਲਵਰ ਨਾਲ ਪੁਲਿਸ ਤੇ ਫਾਇਰ ਕੀਤਾ ਤੋਂ ਨੈਕਸਟ ਫਾਇਰ ਜਿਹੜਾ ਸੈਲਫ ਡਿਫੈਂਸ ਦੇ ਵਿੱਚ ਲਖਵਿੰਦਰ ਪਾਲ ਨੇ ਕੀਤਾ ਜੋ ਇਹਦੇ ਇੰਜਰਡ